ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਮੀਂਹ ਨੇ ਅੱਜ ਕੰਮ ਫੇਰ ਖੜਾਤਾ। ਸੋਹਣਾ ਮੀਂਹ ਹੋ ਗਿਆ ਗਿੱਲਾ ਐਨ। ਅੱਜ ਨਹੀਂ ਮੈਨੂੰ ਲੱਗਦਾ ਤੂੜੀ ਬਣਦੀ ਦੁਪਹਿਰੇ ਤੱਕ, ਜੇ ਧੁੱਪਾਂ ਨਾ ਨਿਕਲੀ। ਜੇ ਨਿਕਲਿਆ ਹੀ ਫੇਰ ਦੁਪਹਿਰੇ ਕਿਤੇ ਬਣੂਗੀ। ਹਾਲ ਦੀ ਘੜੀ ਕੋਈ ਸੰਭਾਵਨਾ ਨਹੀਂ ਬਈ ਚੱਲ ਪੂਗੇ ਨਹੀਂ, ਕਿਉਂਕਿ ਮੀਂਹ ਖਾਸਾ ਹੋ ਗਿਆ। ਧੁੱਪਾਂ ਨਿਕਲੂਗੀ ਫੇਰ ਉਹ ਤੋਂ ਬਾਅਦ ਚੱਲਣ ਦੀ ਸੰਭਾਵਨਾ। ਹਜੇ ਇੱਕ ਟਰਾਲੀ ਤਾਰੀ ਦੀ ਰਾਤ ਅੰਦਰ, ਪਾਣੀ ਪਾਣੀ ਹੋ ਗਿਆ ਨਾ ਉੱਪਰ ਤੇ ਕਿਰਨਾਂ ਕਰਕੇ Shed ਦਾ। ਬਾਕੀ ਦੇਖਦੇ ਹੁਣ ਅੱਜ ਕਿਆ ਬਣਦਾ। ਇੱਕੇ ਤਾਰ ਕੇ ਗਏ ਤੇ ਉਹ ਵੀ ਪਿੱਛੇ ਨੂੰ ਧੱਕਣੀ ਆ ਉਧਰ ਨੂੰ ਹਲੇ। ਬਾਕੀ ਬਣੀਆਂ ਖੜੀਆਂ ਤਿੰਨ, ਦੋ ਇੱਧਰ ਖੜੀਆਂ, ਇੱਕ ਉੱਧਰ ਖੜੀ ਆ। ਮੈਨੂੰ ਲੱਗਦਾ ਵੀ ਤਾਰਨੇ ਵਾਲੇ ਨੇ ਵੀ ਨਹੀਂ ਆਉਣਾ ਹੈਗਾ ਹੁਣ। ਉਹਨਾਂ ਨੇ ਕਹਿਣਾ ਵੀ ਤਾਰ ਕੇ ਕਿਆ ਕਰਨਾ, ਲਿਬੜਨਾ ਜਾਂ ਬਣਨੀ ਤਾਂ ਹੈ ਨਹੀਂ। ਵੀ ਜਾਂ ਬਣੂਗੀ ਫਿਰ ਜਦੇ ਆਉਂਗੇ ਵੀ ਦੁਪਹਿਰੇ ਕੁ ਤੱਕ। ਬਾਕੀ ਦੇਖਦੇ ਆ ਆਉਂਦੇ ਕਿ ਨਹੀਂ। ਮੀਂਹ ਸੋਹਣਾ ਹੋ ਗਿਆ ਬਾਕੀ ਹੁਣ ਖੇਤਾਂ ਨਹੀਂ ਗੇੜਾ ਮਾਰ ਕੇ ਆਉਂਦੇ ਆ ਜਾ ਕੇ। ਕੰਮ ਕਢਾਤਾ ਹੂੰ ਤੂੜੀ ਦਾ ਅੱਜ ਨਹੀਂ ਸੋਹਣਾ ਨਿਬੜ ਜਾਣਾ ਤਾਂ ਸਾਰਾ ਹੀ। ਜਾਨ ਨੂੰ ਬਣਾਤੀ। ਚੱਲ
ਉਹ ਹੈਂਡਲ ਲੱਗਦਾ ਇੱਧਰ ਇਹਦੇ ਕੋਲ ਹੋਰ ਗੱਲ ਆ ਗਾਰਡਰ ਕਰਦਾ ਆਹ ਕਿੱਥੇ ਰੱਖਿਆ ਹੋਇਆ?
ਇੱਧਰ ਰੱਖ ਕੇ ਲਿਆ ਹੌਲੀ ਹੌਲੀ,
ਆਹ ਲੱਗਦਾ ਵਾ ਹੈਂਡਲ ਇੱਧਰ ਰੱਖਿਆ ਹੋਇਆ।
ਉੱਤੇ ਧੱਕਾ ਮਰਾ ਉਧਰ।
ਚੱਲਿਆ
ਚੱਲ ਚੱਲ
ਉਹਦੀ ਕੰਮ ਮੋਟਰਸਾਈਕਲ ਤੇ ਨਾਲ ਲੱਗਿਆ
ਬਸ ਬਾਬ ਤੇਰੀ ਜਗ੍ਹਾ। ਚਾਰੇ ਗਾਡਰ ਲਿਆਂਦੇ ਫਿਰ ਹੈਂ,
ਹਾਂਜੀ ਹਾਂਜੀ, ਚਾਰ ਗਾਡਰ।
ਚਾਰੇ ਲਿਖੇ ਵੇ ਤੇ
ਹਾਂਜੀ, ਤੇ ਅੱਠ ਵਜੇ
ਬਸ ਠੀਕ ਆ।
ਹੁਣ ਪਲੇਟਾਂ ਕਾ ਲਿਆਉਂਗੇ ਪਹਿਲਾਂ ਆ ਗਈ ਜਿਹੜਾ
ਹੂੰ ਚੱਲ ਤਾਂ ਹੀ ਤਾਂ ਲਵਾਈਆਂ, ਇਹ ਵਧੀਆ ਚੀਜ਼ ਆ।
ਆਹ ਵਧੀਆ ਚੀਜ਼ ਆ ਬਾਪੂ। ਚਾਚੀ ਉਹ ਜੇ ਮਾਰ ਕੇ ਖੇਡਣਾ
ਉਧਰ ਤੂੜੀ ਦੀ ਟਰਾਲੀ ਵੀ ਹੋ ਗਈ, ਉਤਰ ਗਈ।
ਤੇ ਉਹ ਰਹਿਣ ਦੇ, ਉਹ ਵਧਾ ਦਿੰਦਾ ਮੈਂ ਕੋਈ ਨਾ। ਲਾ ਬੋਲੇ ਓਏ।
ਬਚਾ ਕੇ ਬੋਲੇ ਤੂੰ ਹੱਥ ਤੇ। ਇਹ ਗਾਡਰ ਦੇ ਕਿੰਨੇ ਹੌਲੇ ਆ।
ਹਾਂ, ਬਹੁਤ ਫਰਕ ਹੈ ਇਹਨਾਂ ਦਾ।
ਇਧਰ ਕਰ ਬੋਲਾ, ਬਾਅਦ ਚ ਟਰਾਲੀ ਆਉਣੀ ਆ ਫਿਰ। ਹੂੰ ਇੱਥੇ ਰੱਖ ਲੈ ਬਸ।
ਅਸੀਂ ਦਾ ਕਰ ਲਾ।
ਹੂੰ ਤਾਰ ਦੋ ਸ਼ਟਰਿੰਗ ਰਸੋਈ ਦੀ ਪਾ ਦਈਏ ਲੈਂਟਰ ਇਹਦੇ ਪੇ ਪਰਸੋਂ ਨੂੰ ਨਵੇੜ ਦਈਏ ਕੰਮ ਇਹਦਾ। ਨਹੀਂ ਫੇ ਆਹੋ ਚੱਲ ਉਹੀ ਕਹਿੰਦਾ ਮੈਂ, ਜਿੰਨੀ ਹੋ ਸਕਿਆ ਜਦ ਵੀ।
ਪਰਸੋਂ ਨੂੰ ਕਿਹਾ, ਕੱਲ ਨੂੰ ਲੈਂਟਰ ਪਾ।
ਸਰੀਆ ਬੋਲੇ ਨੂੰ ਬੰਨਣਾ ਆਉਂਦਾ, ਪੁੱਛ ਲਾ। ਹਾਂ ਬੋਲਾ, ਚੱਲ ਹੁਣ ਪਲੇਟਾਂ ਚੱਕ ਲਿਆਓ। ਪਲੇਟਾਂ ਦੇ ਦੋ ਗੇੜੇ ਲੱਗ ਜੂਗੇ, ਇੱਕ ਚ ਆਜੂ।
ਹਾਂ, ਇੱਕੋ ਲੱਗਣਾ
ਬਸ ਠੀਕ ਆ।
ਉਹਦਾ ਐਂ ਚਿਣ ਕੇ ਰੱਖ ਲੈਣੀ ਆ।
ਹਾਂ, ਉਹ ਚਣਕੇ ਰੱਖੋ ਜਾਣੀਆਂ, ਨਾਲੇ ਇਹਦੇ ਵਿੱਚੇ ਵਿੱਚ ਆ ਜਾਣੀਆਂ ਨਾ। ਚੱਲ ਤੁਹਾਡੇ ਆਉਂਦੇ ਨੂੰ ਤੂੜੀ ਵੀ ਤਾਰ ਦੇਣੀ, ਇੱਧਰ ਕਲੀਅਰ ਕਰ ਦੇਣਾ ਰਸਤਾ। ਗਰਦ ਦੇਖ ਲੈ,
ਕਾਫੀ ਲਿਆਦੀ ਨਾਲ।
ਆਪਣਾ ਲਿਖਿਆ ਲਿਖ ਲਿਆ ਹੀ ਸਾਰਾ ਸਮਾਨ ਜਿੰਨਾ ਜਿੰਨਾ ਲਿਆਂਦਾ ਆਪਾਂ ਨੇ, ਠੀਕ ਆ।
ਹਾਂਜੀ ਹਾਂਜੀ, ਯਾਦ ਰਹਿੰਦਾ ਫਿਰ।
ਹੂੰ ਹੂੰ ਹੂੰ
ਤੀਹ ਕਿਲੋ ਦੀ ਇੱਕ ਪਲੇਟ ਹੈ।
ਉਹ ਵੀ ਛੋਟੀਆਂ ਵੀ ਆ।
ਆ ਦੂਈਆਂ ਸਤਾਰਾਂ ਪਲੇਟਾਂ ਹੋ ਗਈਆਂ, ਤਿੰਨ ਕੁਇੰਟਲ ਦੀਆਂ ਤਾਂ ਉਹੀ ਹੋ ਗਈ ਦਸ ਦੀ।
ਸਤਾਰਾਂ ਸਤਾਰਾਂ ਇਹ ਆ ਤੇ ਛੋਟੀਆਂ ਛੇ ਆ। ਆ ਪੱਟੀਆਂ ਗਾਡਰ ਦੇ ਉੱਪਰ ਰੱਖਣ ਨੂੰ ਲਿਆਂਦੀਆਂ, ਕਹਿੰਦਾ ਵਧੀਆ ਖੁੱਲ ਜਾਂਦੀਆਂ। ਪੱਟੀਆਂ ਸਾਈਡ ਰੱਖ ਲਿਓ ਪਹਿਲਾਂ, ਇੱਧਰ ਕਰ ਲਾ ਪੱਟੀਆਂ,
ਉਧਰ ਰੱਖ ਲੈ ਪੱਟੀਆਂ ਪੁੱਤ ਉਧਰ।
ਬਾਅਦ 'ਚ ਕਰ ਲਊ ਰੱਖ ਲਓ।
ਚਲੋ ਠੀਕ ਹੈ।
ਸੱਤ ਕੁਇੰਟਲ ਸੱਤ ਕੁਇੰਟਲ ਲੱਦ ਲਿਆਏ ਹੈ।
ਹੋਰ ਤੀਹ ਕਿਲੋ ਦੀ ਕਹਿੰਦਾ ਨਾ ਇੱਕ ਪਲੇਟ।
ਮਿਲਾਤੀ ਜਾਨ ਨੂੰ, ਕਰਤੀ ਪਾਸ ਚੰਗੀ ਤਰ੍ਹਾਂ ਇਹਨ
ਹੋਰ
ਜਿਹੜੀ ਘਾਟ ਬਾਤੀ ਦੀ। ਚੱਲ ਕੋਈ ਨਹੀਂ,
ਕਹਿੰਦਾ ਇੰਨੀਆਂ ਪਲੇਟਾਂ ਹੁੰਦੀਆਂ, ਰੇਹੜੀ ਵੱਡੀ ਆ ਕਹਿੰਦਾ, ਤਾਂ ਕਰਕੇ।
ਨਾ ਰੇੜੀ ਬੜੀ ਆ ਇਹ। ਆ ਵੀ ਚਿਣਤਾ ਮੰਡਦੇ ਨੇ ਸ਼ਟਰਿੰਗ ਹੈ।
ਚਾਰੇ ਖੂੰਜਿਆਂ ਜਾਂ ਚਾਰੇ ਪਿੱਛੇ ਬੈਂਡ ਗੇਰ ਦੀ, ਚਾਰੇ ਪਾਸੇ ਬੈਂਡ ਗੇਰ ਕੇ ਉਹਦੇ ਬਾਅਦ ਗੱਭੇ ਜਾਓ, ਐਡਜਸਟਮੈਂਟ ਰੱਖਣਾ ਰੱਖ ਲਿਓ ਬਸ।
ਹਾਂ ਹਾਂ, ਚਾਰੇ ਖੁੰਝਿਆਂ ਚ ਲਾ ਦੇਣੇ ਬੈਂਡ ਤਾਂ।
ਹੋਰ ਕੀ ਆ, ਜਿੱਧਰ ਨੂੰ ਸਪਲਾਈ।
ਉਹ ਤਾਂ ਇੱਕ ਨਹੀਂ ਕਰਦੇ ਮਿਸਤਰੀ, ਸਾਰੇ ਖੁੰਝੇ ਉਤਾਰ ਦੇਣੇ, ਜਿੱਧਰ ਨੂੰ ਲੋੜ ਆਪਣਾ ਉਧਰ ਨੂੰ ਤਾਰ ਪਜਾ ਲਾ ਫਿਰ ਉੱਥੇ ਤੇ।
ਬਾਕੀ ਜੇ ਕੰਸੀਲਡਾ ਤਾਂ ਨਹੀਂ ਰੱਖਣੀ ਆ,
ਕਰਸ਼ੀਲਾ ਵੀ ਲਾਉਣੀ ਆ ਮੂਰੇ ਬੱਦਰੇ ਚ, ਉਹ ਤਾਂ ਆਪੇ ਕਰ ਦੇਣਾ ਸੀ ਇੰਨਾ ਕੁ ਤਾਂ।
ਉਹਦੇ ਤੇ ਕੰਸੀਲਡਾ ਰੱਖ ਲਓ। ਹਾਂ,
ਲੈਣ ਗਿਆ ਤਾਂ ਜੇ ਐਤਵਾਰ ਆ, ਦੁਕਾਨ ਬੰਦ ਕਰ ਗਿਆ, ਮਨਸੂਏ ਵਾਲਾ ਬੰਦ ਕਰ ਗਿਆ।
ਅੱਛਾ, ਮਨਸੂਰ ਯਾਰ ਤੇ ਮਿਲ ਜਾਣਾ ਦਾ। ਚੱਲ ਕੱਲ ਨੂੰ ਕਰ ਲਿਓ।
ਕੱਲ੍ਹ ਨੂੰ ਕਰਾਂਗੇ, ਅੱਜ ਲੋੜ ਵੀ ਨਹੀਂ ਹੈਗੀ। ਇਹਨੇ ਅੱਜ ਸਰੀਆ ਵੱਢਣਾ ਤਾਂ ਪਰ ਲਾਈਟ ਭੱਜ ਗਈ। ਮਿਸਤਰੀ ਆਇਆ, ਲਾਈਟ ਭਜਾਤੀ, ਦੇਖ ਲੈ। ਐ ਸੋਨੀ ਹੈ
ਸਾਰੇ ਮੇਰੇ ਨਾਲ ਬਹਿ ਰਹੇ ਆ ਰੱਬ ਨੂੰ, ਉਹ ਮੇਰੇ ਘਰ ਰੱਬ ਨੂੰ ਬਹਿ ਰਹੇ ਆ। ਮੈਂ ਦੇਖ ਲਿਆ
ਉਹ ਇੱਧਰ ਆਹ ਆ ਬੋਲਣਾ ਤੇ ਆਹ ਬੰਦ ਕਰ ਗਿਆ।
ਨੇਰੀ ਘਰ ਬਹੁਤ ਦੱਸੀ ਵੀ ਅੱਜ ਮੀਂਹ ਨੇਰੀ।
ਦਸ ਗਿਆਰਾਂ ਦੀ ਸਾਜ਼ ਨਹੀਂ ਦੱਸਿਆ ਵਾ।
ਚਾਰ ਵਜੇ ਦਾ ਦੱਸਿਆ ਵਾ, ਪੌਣੇ ਚਾਰ ਹੋ ਗਏ। ਮੈਸੇਜ ਆਇਆ ਵਾ ਬਿਜਲੀ ਵਾਲਿਆਂ ਨੇ ਵੀ ਭੇਜਿਆ ਵਾ ਅੱਜ ਤਾਂ ਵੀ ਚਾਰ ਵਜੇ ਹਨੇਰੀ ਦੱਸੀ ਵੀ ਪੰਜਾਹ ਕਿਲੋਮੀਟਰ ਦੀ ਸਪੀਡ ਗੱਲ।
ਫੇਰ ਫੇਰ ਪਾਈ ਉਹ।
ਅੱਛਾ, ਸੇੜੀ ਵਾਲਾ ਆਇਆ।
ਆ ਮੈਂ ਗਿਆ ਜਾਇਆ ਆ।
ਠੀਕ ਆ ਬੋਲੇ ਬੋਲਾ, ਅੱਜ ਤੂੜੀ ਕਾ ਨਿਬੜ ਗਿਆ ਦੁਪਹਿਰੇ ਨੂੰ।
ਕੰਮ ਕੁਮ ਕਰਦਾ ਨਹੀਂ ਕੋਈ, ਕੰਮ ਕਰਦਾ ਨਹੀਂ ਕੋਈ।
ਲਓ ਜੀ, ਦੇਖਦੇ ਆ ਕੱਲ ਨੂੰ ਲੈਂਟਰ ਪਾਉਣ ਦੀ ਕੋਸ਼ਿਸ਼ ਆ, ਬਾਕੀ ਕਿਆ ਬਣਦਾ ਮੌਸਮ ਗੱਲ ਆ।
ਉਹ ਮੈਨੂੰ ਲੱਗਦਾ ਕੱਲ ਨੂੰ ਇਹ ਆਹ ਫਿਰ ਤਾਂ ਕੰਮ ਬਾਅਦ
ਜੇ ਸਰੀਆ ਬੰਨ ਹੋਊਗਾ ਵੱਢ ਕੇ ਤਾਂ ਹੀ ਆ ਲਾਈਟ ਆਊਗੀ।
ਨਾ ਉਹ ਵੀ ਮਤਲਬ ਉਹ ਤੇਰਾ ਮੀਂਹ ਦਾ ਬੇਰ ਤੂੜੀ ਦਾ ਕੰਮ
ਤੂੜੀ ਤੇ ਤਾਂ ਨਹੀਂ ਚੱਲਣਾ ਕੱਲ ਨੂੰ, ਮੀਂਹ ਫੇਰ ਪੈ ਜਾਣਾ। ਅੱਜ ਧੁੱਪਾਂ ਇੰਨੀ ਨਿਕਲੀ ਨਹੀਂ ਹੈਗੀ, ਜੇ ਧੁੱਪਾਂ ਨਿਕਲਿਆਂ ਦੇ ਛੋਲੇ ਨਹੀਂ ਤੇ ਕੰਡੇ ਲਾ ਦੇਣੇ ਕਿਸੇ, ਇਹ ਵੀ ਉੱਕਣੀ ਪਏ ਆ ਵਿਚਾਰੇ।
ਮੂੰਗਫਲੀ ਮੂੰਗਲਾ ਭੁੰਨ ਲਓ।
ਕਹਿੰਦਾ ਮੈਂ ਕੱਚੇ ਖਾਣੇ ਤੇ ਦੱਸ, ਇਹਨੂੰ ਪਿੰਡ 'ਚ ਨਹੀਂ ਪਤਾ ਵੀ ਛੋਲੇ ਬੀਜੇ ਵੇ ਆ ਸੜਕ ਦੇ ਉੱਪਰ,
ਉੱਥੇ ਹੁਣ ਦੇਖ ਲੈ ਜੀ।
ਉਧਰ ਨੂੰ ਗਏ ਨੀ ਯਾਰ, ਜੇ ਆਟਾ ਉਟਾ ਪਿਆ ਹੁਣ ਤਾਂ ਚੱਕੀ ਪਰ ਜਾਂਦੇ ਨਹੀਂ, ਕਿੱਥੇ ਜਾਉਂਗੇ ਉਧਰ ਨੂੰ।
ਅੱਧੀ ਦੁਨੀਆ ਛੋਲੇ ਖਾ ਗਈ ਉੱਥੇ। ਉਹੀ ਤਾਂ ਚੱਕਰ ਆ, ਬਹੁਤ ਜਣੇ ਤੋੜ ਕੇ ਲੈ ਜਾਂਦੇ ਤੇ।
ਅੱਗੇ ਤਾਂ ਆਏ ਤਾਂ ਚੱਲ ਦੁਕਾਨ ਪਰ ਨਿਗਾਹ ਨੂਗਾ ਵੱਧਦੀ ਰਹਿੰਦੀ।
ਹੂੰ ਹੂੰ ਨਾ ਨਾ ਠੀਕ ਆ, ਚੱਲ ਕੋਈ ਨਹੀਂ, ਦੇਖਦੇ ਆ ਲਾਈਟ ਆਉਂਦੀ ਕਿ ਨਹੀਂ ਆਉਂਦੀ ਹੁਣ।
ਲਾਈਟ ਤਾਂ ਇਹ ਹੁਣ ਦੇਖ ਕੇ ਛੱਡਣਗੇ,
ਲਾਈਟ ਆ ਹਨੇਰੀ ਨੂਰੀ ਦੇਖ ਕੇ ਛੱਡਣੀ ਇਹਨਾਂ ਨੇ।
ਇਹਨਾਂ ਨੇ ਬੰਦ ਕਰੀ ਹੈ।
ਨਾਲ ਮਿਸਤਰੀ ਅੱਸੀ ਪੀਸ ਲੈ ਤੇ ਜਿੰਨੇ ਚਾਹੀਦੇ ਆ। ਹੈ
ਹਾਂ ਹਾਂ ਕੰਧ 'ਤੇ ਲਿਖ ਦੇ।
ਬਾਰਾਂ ਨੌ ਦੇ ਨੌ, ਬਾਰਾਂ ਦੇ ਅਠਾਈ, ਚੌਦਾਂ ਨੌ ਦੇ ਚੌਦਾਂ ਹੈ।
ਹਾਂ ਹਾਂ, ਆ ਚੌਦਾਂ ਵਾਲੇ ਬਾਰਾਂ ਦੇ ਉਹ ਜਿਹੜੇ ਉਹ ਆ ਚੌਦਾਂ ਵੀ ਨੌ ਪੀਸ ਉਰੇ।
ਕਾਹਦਾ ਨਿੰਮ ਦਾ ਐਤਕੀ ਲਾਇਆ ਹੈ ਸਪੈਸ਼ਲ, ਤਿੰਨ ਮੋਟਰ ਪਰ ਲਾਏ ਤੇ ਮੋਟਰ ਵਾਲੇ ਹੋ ਗਏ ਖਰਾਬ, ਇਹ ਬਚਿਆ ਇੱਕ।
ਮੈਂ ਕਿਹਾ ਉੱਥੇ ਪਿਆ ਕੋਠੀ ਦੇ।
ਨਾ ਨਾ ਰੱਖਿਆ ਹੈ।
ਮੈਂ ਵੀ ਲਾਇਆ ਤਾਂ ਸਾਲਾ ਪਾਣੀ ਨਹੀਂ ਪਾਇਆ, ਨਹੀਂ ਸੁੱਕ ਗਈ।
ਨਹੀਂ ਮੇਰੇ ਕੋਲ ਤਾਂ ਬਹੁਤ ਵਧੀਆ ਹੋਇਆ ਗਰੋਥ ਕਰ ਗਿਆ ਇਹ, ਹਜੇ ਲਾਏ ਨੂੰ ਛੇ ਮਹੀਨੇ ਹੋਏ ਆ ਸਾਰੇ ਹੀ। ਸੋਨੀ ਵਧੀਆ, ਮੈਂ ਤਾਂ ਆਪ ਲਾਇਆ ਇਹ, ਬਾਕੀ ਸਾਰੇ ਪੱਟ ਹੋ ਗਏ ਤੂੰ ਤਾਂ ਤੇ ਇਹ ਬਚਾਇਆ ਇੱਕ। ਮੈਂ ਕਿਹਾ ਇਹ ਨਹੀਂ ਪੱਟਣਾ ਚਾਹੇ ਕੁਝ ਵੀ ਹੋ ਜਾਵੇ, ਨਿੰਮ ਤਾਂ ਜ਼ਰੂਰੀ ਆ।
ਹਜੇ ਤਾਂ ਫਿਲਹਾਲ ਕੰਮ ਕਰਨ ਜਾ
ਉਹ ਤਾਂ ਹੈਗਾ ਹੀ ਆ।
ਚੀਜ਼ ਕੰਮ ਵਾਲੀ ਆ ਇਹ,
ਮੈਂ
ਹੈ ਜੋ ਕੋ ਮਰਜ਼ੀ ਕਰੀ ਜਾ।
ਜਾਂ ਦਾਤਣ ਕਰ ਲਾ ਸਾਲੀ, ਲਾਲ ਮਿਰਚ ਕਰ, ਨਿੰਮ ਦੇ ਪੱਤੇ ਪਾ ਲਾ, ਉਹ ਵੀ ਠੀਕ ਰਹਿੰਦੇ ਆ।
ਹਾਂ ਹਾਂ
ਉਦੋਂ ਤੈਨੂੰ ਉਦੋਂ ਦੱਸੀ ਤਾਂ ਹੈਗੀ ਤੀ।
ਭਾਜੇ ਨਾਲ ਹੁੰਦੀ ਸੀ ਨਿੰਮ, ਭਾਜੇ ਨਾਲ ਦੇ ਨਿੰਮ ਬਹੁਤ ਭਾਰੀ ਹੁੰਦੀ ਸੀ।
ਤਾਂ ਹੀ ਤਾਂ ਲਾਇਆ ਇਹ ਹੈ।
ਫਿਰ ਐਂ ਕਰ।
ਬਾਬਣੇ ਦੀ ਤਿਆਰੀ 'ਚ ਆ ਹੁਣ ਇਹ, ਕਿਣੀਆਂ ਤਾਂ ਪੈਣ ਲੱਗ ਗਈ ਕੋਈ ਕੋਈ।
ਪਾਣੀ ਛੱਡ ਦੇ ਓਏ, ਉਹ ਪਾਣੀ ਪਾਣੀ।
ਕਬੂਤਰ ਕਬੂਤਰ ਉੱਤਰ ਜੰਨੇ ਆਪਣੇ ਮੀਂਹ ਪਏ ਤੇ ਕਿ ਨਹੀਂ?
ਹਾਂ, ਉੜੀ ਵੀ ਆਉਂਦੇ ਆ, ਮਾੜਾ ਮੋਟਾ ਵੀ ਤਾਂ ਕੁਝ ਨਹੀਂ ਕਹਿੰਦਾ ਉਹਨਾਂ ਨੂੰ।
ਬਹੁਤੇ ਚੋਰ ਭੱਜਦੇ ਹੋਣੇ।
ਬਹੁਤ ਜੇ ਗਿੱਲੇ, ਜੇ ਜ਼ਿਆਦਾ ਤੇਜ਼ ਮੀਂਹ ਪੈ ਜਾਵੇ ਫਿਰ ਗਿਰ ਜਾਂਦੇ ਆਲੇ ਦੁਆਲੇ, ਜਾਂ ਪੰਗ ਗਿੱਲੇ ਹੋ ਜਾਂਦੇ ਆ।
ਅੱਛਾ,
ਜਿਹਦੇ ਰੰਗ ਲੱਗਿਆ ਹੋਵੇ ਉਹ ਛੇਤੀ ਗਿੱਲਾ ਹੁੰਦਾ।
ਰੰਗ ਕਰਕੇ ਮੋਈ ਦੇ ਦਮਾ ਹਲੇ ਤਾਂ ਉੱਡਦੇ ਫਿਰਦੇ ਆ ਬੱਦਲਵਾਈ ਚੈਨ ਨਾ, ਹਲੇ ਤਾਂ ਸ਼ੁਰੂ ਹੋਇਆ ਕਿਣੀ ਭੂਰ ਜੀ ਆ, ਬਾਕੀ ਹਲੇ ਪਤਾ ਨਹੀਂ ਰੰਗ ਢੰਗ ਦਾ ਇਹਦਾ।
ਆ ਇਹਨਾਂ ਤਾਂ ਕੁਝ ਨਹੀਂ ਕਹਿੰਦਾ ਇਹਨਾਂ ਨੂੰ।
ਚੜਿਆ ਵਾ ਤਾਂ ਬਥੇਰੀ ਆ ਕਾਲੀ ਘਟਾ। ਆਹ ਕਿਣੀ ਦੇ ਲੈ ਕਿੱਡੀ ਕਿੱਡੀ ਆ, ਖੜਕਾ ਕਿਕਣਾ ਕਰਦੀ ਟੀਨ ਪਰ ਗੋਲੇ ਵਾਂਗੂ।
ਮੈਨੂੰ ਜੱਗ।
ਲੈ
ਉਹ ਠੀਕ ਨਹੀਂ।
ਮੋਟੀ ਕਿਣੀ ਐ ਨਾ ਪੂਰੀ, ਗੜਕਦਾ ਵੀ ਉਹੀ ਹਿਸਾਬ ਗੱਲ ਆ। ਚੱਲ ਆ ਗਿਆ, ਸਟਾਰਟਿੰਗ ਹੋ ਗਈ।
ਲਓ ਜੀ, ਮੀਂਹ ਨੇ ਪੂਰੀ ਹਨੇਰੀ ਰਾਲੀ ਪਈ ਆ।
ਯਾਰ ਇਹ ਪਹਿਲੀ
ਇੱਧਰ ਸਾਡੇ ਕਬੂਤਰਬਾਜ਼
ਵੀ
ਲਾਈਵ ਚੱਲਦਾ।
ਸੁਣਿਓ
ਹਾਂ,
ਇੱਧਰ ਬਰਾਬਰ
ਬਰਾਬਰ ਹੈ ਵੀ ਫਿਰ ਹੈ।
ਉੱਥੇ ਮੀਂਹ ਨਹੀਂ ਹੈਗਾ, ਦੇਖ ਲੈ।
ਬਰਾਬਰ ਜਮਾ ਨਹੀਂ ਨਹੀਂ ਹੈਗਾ, ਐ ਸੁੱਕਾ ਪੱਕਾ ਹੈ, ਹਵਾ ਚ ਆ ਫੋਨ ਦਿਖਾ ਦੇ
ਅੱਛਾ,
ਲੈ
ਉਹਦੇ ਫੋਨ ਤੇ
ਹਵਾ ਨਹੀਂ ਹੈਗੀ, ਹਵਾ ਚੱਲੀ ਮਾੜੀ ਜਿਹੀ ਤੇ ਪੰਜ
ਆ ਤਾਂ ਬਹੁਤ ਆ ਤਾਂ ਯਾਰ ਕੋਠੇ ਪਰ ਉਹ ਖੜਾ ਹੈ। ਵਾਹ ਬਈ ਵਾਹ, ਇਹ ਤਾਂ ਬਹੁਤ ਵਧੀਆ ਤੁਹਾਡੀ
ਆ ਦੇਖੀ ਆਲੇ Pammabai ਆਓ ਲੈ ਬੰਦੇ ਰਾਹਗੇ ਫਿਰਦੇ ਕੋਠੇ ਪਰ।
ਹਾਂ, ਮੀਂਹ ਨਹੀਂ ਹੈਗਾ
ਹੈ ਹੀ ਨਹੀਂ ਜਮਾਂ ਹੀ ਮੀਂਹ। ਹਵਾ ਚੱਲੀ ਪੰਜ ਕੁ ਮਿੰਟ ਬਸ।
ਕਿੱਡੀ ਨਾਲ। ਅੱਛਾ,
ਉਰੇ ਤਾਂ ਪੂਰਾ ਮੀਂਹ ਪੈਂਦਾ, ਦੇਖ ਲੈ ਪੰਤਾਲੇ ਚਲਾਤੇ ਮਾਰੋ
ਹਵਾ ਹੀ ਬਸ।
ਆਪਣੇ ਇੱਧਰ ਆਪਣੇ ਰੋਪੜ ਵਾਲਾ ਆ ਗਿਆ,
ਮਾਰ,
ਰੋਪੜ ਦਾ ਪਤਾ ਨਹੀਂ ਕਿ ਆਇਆ ਇੱਧਰ ਤੇ ਹੀ ਆ।
ਆਪਣੇ ਇਲਾਕੇ 'ਚ ਆ
ਇੱਧਰ ਤੇ ਆਇਆ, ਹਵਾ ਇੱਧਰ ਹੀ ਚੱਲੀ ਆ।
ਹਨੇਰੀ ਢਾਲਤੀ ਉਰੇ ਤਾਂ ਮੀਂਹ ਨੇ ਐਨ। ਕੱਲੂ ਤੂੜੀ ਫੇਰ ਨਹੀਂ ਬਣਦੀਆਂ,
ਕਿਲੋ ਮਾਰ ਤੱਕ ਹੋਣਾ ਮੀਂਹ ਹੋਇਆ।
ਕੱਲੂ ਤੂੜੀਆਂ ਫੇਰ ਨਹੀਂ ਬਣਨੀਆਂ।
ਉਹ ਝੜਾ।
ਚੱਲ ਨਹੀਂ ਦੇ
ਉਹ ਥੋੜੀ ਜਿਹੀ ਲਗਾਉਣੇ ਆ ਜਾ, ਉੱਥੇ ਬੇੜਾ ਕੱਢ ਕੇ ਆਈਓ।
ਸਾਡਾ ਤਾਂ ਹੈ।
ਉਹ ਉੜਦਾ ਕਬੂਤਰ ਹਲੇ ਇੱਕ, ਉਹ ਉੜਦੇ ਆ ਦੋ,
ਆਉਂ ਜਾਏ ਨਾ।
ਉਹ ਬਹਿ ਗਿਆ ਇੱਕ ਤਾਂ ਫੇਰ ਚੜ ਗਿਆ।
ਉਹ ਬਹਿ ਗਿਆ ਇੱਕ। ਏ ਹਜੇ ਦਮ ਹੈਗਾ ਫੰਗਾਂ 'ਚ,
ਉਹ ਉੱਥੇ ਦੇਖਦੇ ਆ ਜਾ ਕੇ,
ਕਾਹਨੂੰ ਭੇਜਣਾ ਉਹੀ ਤਾਂ ਹੈਗਾ ਦੇਖਣਾ ਹੁਣ।
ਉਹ ਉੱਥੇ ਜੇ ਚੱਕਣਾ ਵੀ ਦੇਖਦਾ।
ਲੈ ਇਹ ਆਪਣਾ ਦੌ ਲਾਉਣ ਨੂੰ ਫਿਰਦੇ, ਕੋਈ ਕਬੂਤਰੇ ਗਿਰ ਗਏ ਅਜੇ।
ਉਹ ਬੋਲੇ ਕਿਆ ਹਾਲ ਆ ਤੇਰਾ?
ਬਹਿ ਜਾ ਬਹਿ ਜਾ, ਹੁਣ ਹਵਾ ਚੱਲਦੀ ਆ। ਲੋ ਜੀ, ਮੀਂਹ ਸੋਹਣਾ ਹੋ ਗਿਆ, ਫੇਰ ਪੈ ਗਿਆ ਪੂਰਾ ਜ਼ੋਰ ਗੱਲ। ਬੋਲੇ ਮੀਂਹ ਪੋਈ ਜਾਂਦਾ।
हाँ जी, कोई बात नहीं, मौसम ठंडा है। बहुत गर्मी था, बहुत।
ਬਹੁਤ ਗਰਮੀ ਦਾ। ਹੂੰ ਚੱਲ ਆ ਜਾ ਉੱਥੇ ਨੂੰ ਆ ਜਾ, ਕੁਰਸੀ ਚੱਕ ਲਿਆ। ਕਹਿੰਦੇ ਬੈਠੇ ਗੱਲਾਂ ਮਾਰਨ ਲੱਗੇ ਵੇ ਆ,
ਹਾਂਜੀ।
ਗੱਲਾਂ ਚੱਲਦੀਆਂ।
ਥੋੜੀ ਜਿਹੀ ਮੀਂਹ ਪੈਂਦਾ।
ਹਾਂ
ਪੈਸਾ ਬਾਬਾ ਜੀ ਸਭ ਹੀ ਦੇਗਾ।
ਅੱਛਾ,
ਥੋੜੀ
ਮੀਂਹ ਪਈ ਜਾਂਦਾ ਬੋਲਾ ਕਰੇਗਾ, ਮੌਸਮ ਪੂਰਾ ਗੜਬੜ ਆ। ਚਲੋ ਗੜਕ ਰਿਹਾ ਪੂਰਾ ਐਨ। ਹੈਂ
ਹੋਰ ਆਇਆ ਜੀ ਹਵਾ।
ਬੋਲੇ ਨੂੰ ਕਹਿੰਦਾ ਕੁਰਸੀ ਚੱਕ ਲਿਆ, ਕੁਰਸੀ ਚੱਕ ਕੇ ਨਹੀਂ ਲਿਆ।
ਹੋਰ
ਹੂੰ ਤਾਏ ਦੇ ਅੱਜ ਕੱਖ ਰਹਿ ਗਏ ਵੱਢਣ ਤੇ,
ਕੱਖ ਤਾਂ ਆਪਣੇ ਵੀ ਰਹਿ ਗਏ।
ਆਪਣੇ ਤਾਂ ਜੇ ਰਹਿ ਗਏ, ਤਾਏ ਦੇ ਤਾਂ ਐਡਵਾਂਸ ਪਏ ਹੁੰਦੇ ਇੱਕ ਦਿਨ ਦੇ।
ਕਿਆ ਪਤਾ ਤਾਈ ਨੇ ਪਰਾਂ ਰੱਖੇ ਹੋਏ ਆ, ਪਏ ਵੀ ਹੁੰਦੇ ਆ ਉੱਧਰ।
ਪੂਰਾ ਹਜੇ ਬੱਦਲ ਚੜ ਕੇ ਆ ਰਿਹਾ ਐਨ ਗਰਜਦਾ ਵਰਜਦਾ।
ਹਾਂਜੀ।
ਚੱਲ ਲਓ ਜੀ, ਮੋਟਰ 'ਤੇ ਗੇੜਾ ਮਾਰਨ ਆਇਆ ਪਤਾ, ਮੀਂਹ ਫੇਰ ਆ ਗਿਆ, ਇੱਥੇ ਖੜ ਗਏ ਅਸੀਂ ਇੰਨੇ ਬੰਦੇ ਸਾਡੇ ਕੱਲ੍ਹ ਨੂੰ ਚੱਲੇ ਸਾਰੇ ਹੀ ਬਿਹਾਰ ਨੂੰ। ਐ ਨਤੀਆ ਮੈਂ ਸਾਰੇ ਬਿਹਾਰ ਨੂੰ ਭੱਜ ਚੱਲੇ, ਇੱਕ ਦੇਵਰਾਜ ਰਹੂੰਗਾ ਸਾਡਾ ਪੱਕਾ ਬੰਦਾ ਜਿਹੜਾ ਜਾਂਦਾ ਨਹੀਂ ਹੈਗਾ,
हाँ जी, हाँ जी, पक्का बंदा। हाँ जी, ये तो दो साल नहीं जाएगा।
ਇੱਕ ਬੋਲਾ ਰਹੂੰਗਾ ਫਿਰ, ਦੋਵਾਂ ਨੇ ਉਰੀ ਆ ਜਾਣਾ ਫਿਰ।
हाँ बोला, बोला इसको गोला आ जाएगा।
ਹਾਂ ਕਹਿੰਦੇ ਉਰੀ ਆ ਜਾਣਾ ਬੋਲਾ, ਕਹਿੰਦਾ ਮੈਂ ਹੁਣ ਪੱਛੋਂ ਚੱਲੀ ਆ, ਦੱਖਣ ਦਾ ਰੁੱਖ ਮੁੜਿਆ ਹੁਣ ਨਾ।
हम्म, मी तो है, दस तारीख तक।
ਕਰੇਗਾ ਨਾ ਤੂੜੀ ਚੱਕਣ ਦਿੰਦਾ, ਨਾ ਮੀਂਹ ਪੈਂਦਾ,
ना सत्रह तारीख।
हाँ जी,
ਨਾ ਵਾਸਤਾ।
हाँ, शहर पे जावे तो वो भी अच्छा है।
ਉਹੀ ਤਾਂ ਚੱਕਰ ਆ, ਇੱਕ ਕੰਢੇ ਤਾਂ ਲੱਗੇ।
हम्म।
ਕੱਲ ਤਿੰਨ ਕੁ ਟਰਾਲੀਆਂ ਬਣੀਆਂ, ਚਾਰ, ਅੱਜ ਫੇਰ ਨਹੀਂ ਬਣਨੀ, ਕੱਲ੍ਹ ਨੂੰ ਵੀ ਨਹੀਂ ਬਣਨੀਆਂ।
हाँ हाँ।
उतना थोड़ी अपना क्या करेगा
ਤਿੰਨ ਤਾਂ ਟਰਾਲੀਆਂ ਪਾਈਆਂ ਹੈ,
तीन गाड़ी की हेतै?
अपना अभी है पौने दो।
ਫਿਰ ਇਹ ਕਿੰਨੀ ਗਾਹ
कते छै?
ਘੱਟੋ ਘੱਟ ਤਿੰਨ ਸੌ ਪੰਡ ਚਾਹੀਦੀ ਆ ਰੋਜ਼ ਦੀ, ਇੱਕ ਪੰਡ ਦੇ ਹਿਸਾਬ ਨਾਲ ਪੌਣੇ ਚਾਰ ਸੌ ਪੰਡ ਚਾਹੀਦੀ।
हाँ हाँ।
हाँ
ਉਹਦਾ ਸਿਆਲ ਚ ਆਗਾਂ ਕਰਕੇ ਸਰ ਜਾਂਦਾ, ਨਹੀਂ ਕਿੱਥੇ ਸਰਨਾ,
आग रहै छै तब ने।
हाँ, आगे करके तो अपना सर जाएगा।
हाँ।
ਨਹੀਂ ਕਿੱਥੇ ਸਰਦਾ ਇਹ ਤੂੜੀ ਗੱਲ। ਇਹ ਤਾਂ ਸੀ ਕਿੱਕਣਾ ਗੜਕਦਾ ਇਹ। ਇਹ ਕਹਿੰਦਾ ਨਤੀਏ ਨੇ ਜਾਣਾ ਏ ਕੱਲ੍ਹ ਨੂੰ ਬਿਹਾਰ ਨੂੰ, ਹਿਸਾਬ ਕਿਤਾਬ ਕੱਲ੍ਹ ਨੂੰ ਕਰੂੰਗੇ ਫਿਰ ਆ ਤੇਰੇ ਪੈਸੇ ਇਕੱਠੇ ਕਰਕੇ।
ये कल सवेरे उसको हम बोल दिया है दस बजे तक हमको पैसा दे दो।
ਠੀਕ ਆ ਵੀ ਅਸੀਂ ਬਿਹਾਰ ਨੂੰ ਜਾਣਾ।
हाँ, और फिर आना भी ना है छह तारीख के, फिर गड्डी फरना भी है। जगदीप बोलता मैं पाँच को पानी छोड़ देना अगली छह में।
ਅੱਛਾ ਅਗਲੀ ਛੇ ਨੂੰ, ਛੇ ਨੂੰ ਕਿੱਥੇ ਗੱਡੀ ਫੜਿਓ, ਪਹਿਲੀ ਨੂੰ ਬੈਠੇ ਹੋ ਗੱਡੀ ਤਾਂ ਹੀ ਮਿਲਣੀ ਆ।
छै ने। हाँ, तब ने नहीं।
पहले तो नहीं बैठेगा।
ਕਾਹਤੇ
पाँच तारीख के तिलकू के मुंडा के मुंडन है,
मुंडा के
ਲੈ
फिर छः को आएगा।
ਫੇਰ ਨਹੀਂ ਤੁਹਾਨੂੰ ਮਿਲਣੀ ਹੈਗੀ,
ये भी नहीं, सात को होना।
क्यों?
ਮਿਲਣੀ ਨਹੀਂ ਇੰਨੀ ਛੇਤੀ ਤੁਹਾਨੂੰ ਟ੍ਰੇਨ।
हम्म।
ट्रेन तो मिल जाता है बसेरो।
ਚੱਲ ਦੇਖ ਲਿਓ, ਕੋਈ ਨਹੀਂ, ਆ ਜਾਇਓ ਤੁਰ ਕੇ ਆ ਜਾਇਓ, ਤੁਸੀਂ ਕਿਹੜਾ ਟਾਈਮ ਲਾਉਣਾ।
हाँ।
ਉਹ ਦੀਪਰਾਜ ਕਹ ਤੁਰ ਕੇ ਆ ਜਿਓ,
<laughs> हाँ जी। हाँ।
तुर के आने में तो
ਮੈਨੂੰ ਘਰ ਨੂੰ ਜਾਣੇ ਨਹੀਂ ਦਊਂਗਾ ਅੱਜ ਇਹ, ਭੱਜਾਂ ਹੁਣ ਮੈਂ ਤਾਂ। ਨਹੀਂ ਨਹੀਂ ਆ ਜਾਣਾ ਹੁਣ, ਚੱਲ ਦੇਖਦੇ ਆ ਜੀ।
सजरे मैं कहा आदमी भी पे गया हूँ, काम धाम चलेगा नहीं।
ਲੈ ਆ ਇੰਨਾ ਢੇਰ ਕੱਢਣ ਨੂੰ ਪਏ ਆ, ਇੰਨੀ ਤੂੜੀ ਢੋਣ ਨੂੰ ਪਈ ਆ। ਇਹਦਾ ਇੱਕ ਭਈਆ ਚੱਲ ਪਿਆ ਬਿਹਾਰ ਨੂੰ, ਇਹ ਸਾਰੇ ਭੱਜ ਲੈਂਦੇ ਆ।
सारे पैसे।
ਤੁਹਾਡਾ ਤਾਂ ਕੰਮ ਇਹ ਆ, ਮੈਂ ਦੇਖ ਲਿਆ,
हाँ हाँ,
जितना छुट्टी हो जाए उतना छुट्टी निकल जाएगा।
ਇੱਕ ਦੀ ਜਾਣ ਦੀ ਦੇਰ ਆ, ਸਾਰੇ ਫਰਾਰ ਹੋ ਲੈਂਦੇ ਆ ਵੀ ਚੱਲੀਏ ਹੁਣ ਤਾਂ ਬਸ।
तो
नहीं ये लोग भी जाएगा
ਇਹ ਨਹੀਂ ਜਾਂਦੇ ਹੈਗੇ, ਤਾਂ ਪੱਕੇ ਭਾਂਡੇ ਆ।
नहीं, ये सब भी कहता है हम भी जाएगा।
ਚੱਲ ਦੇਖਦੇ ਆ, ਕੋਈ ਨਹੀਂ,
हाँ
चलो जो
ਚੱਲ ਠੀਕ ਆ। ਭੱਜਾ ਮੈਂ ਤਾਂ, ਹਵਾ ਚੱਲ ਪਈ ਹੁਣ, ਮੀਂਹ ਹਟ ਗਿਆ, ਘਟ ਗਿਆ, ਕਦੇ ਹਟ ਜਾਂਦਾ ਕਦੇ।
हाँ
ਇੱਕ ਹੋਰ ਵੀ ਅੰਬ ਥੱਲੇ ਉਹੀ ਮੀਂਹ ਜ਼ਿਆਦਾ ਲੱਗੀ ਜਾਂਦਾ।
हाँ हाँ।
ਭੱਜੀਏ ਘਰ ਨੂੰ, ਚੱਲ ਠੀਕ ਆ।
करके इतना नहीं होता है।